ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਹਾਂਜੀ, ਤਕਰੀਬਨ ਟਾਈਮ ਹੋ ਗਿਆ, 4 ਵੱਜ ਚੁੱਕੇ ਨੇਗੇ ਤੇ ਬੱਚੇ ਜਾ ਰਹੇ ਨੇ ਟਿਊਸ਼ਨ ਤੇ। ਤਿੰਨੋਂ ਬੇਟੀਆਂ ਲਗਾਤੀਆਂ, ਦੋ ਇੱਕ ਜਗ੍ਹਾ ਤੇ ਨੇ ਤੇ ਵੱਡੀ ਬੇਟੀ ਆਪਣੀ ਲੱਗਿਆ ਅਲੱਗ, ਕਿਉਂਕਿ ਉਹਦੇ ਮੈਥ ਦਾ ਹੈ ਨਾ ਟਿਊਸ਼ਨ ਆ, ਉਹ ਅਲੱਗ ਜਾਂਦੀ ਆ। ਤੇ ਇੱਧਰ ਦੇਖੋ ਮੌਸਮ, ਤੇ ਬਾਹਰ ਹੋ ਰਿਹਾ ਬਹੁਤ ਸਾਰਾ ਬੱਦਲਵਾਈ ਹੋਈ ਪਈ ਆ। ਗਰਮੀ ਵੀ ਬਹੁਤ ਸੀ, ਕੱਲ੍ਹ ਵੀ ਮੀਂਹ ਆਇਆ ਬਹੁਤ।
ਮੈਂ ਨਹੀਂ ਜਾਂਦਾ।
ਕਿੱਥੇ ਨਹੀਂ ਜਾਂਦਾ? ਨਾ ਪੁੱਤ, ਜਾਣਾ ਗਾ, ਦੀਦੀ ਨੇ ਕਿਹਾ ਵਾ। ਤੇ ਜੀ ਇੱਧਰ ਦੇਖੋ ਬੱਦਲ ਕਿੰਨਾ ਸਾਰਾ ਹੋ ਰਿਹਾ, ਬਹੁਤ ਹੋ ਰਿਹਾ ਉੱਪਰ ਬੱਦਲ। ਤੇ ਇੱਧਰ ਮੈਂ ਧੋਏ ਸੀ ਕੱਪੜੇ ਇੰਨੇ ਸਾਰੇ, ਕੁਛ ਮੈਂ ਸੁੱਕ ਗਏ ਤੇ ਉਹ ਆਪਾਂ ਨੇ ਉਤਾਰ ਕੇ ਰੱਖਤੇ। ਤੇ ਦੇਖੋ ਮੌਸਮ ਇੰਨਾ ਜ਼ਿਆਦਾ ਠੰਡਾ ਠੰਡਾ ਜਿਹਾ ਹੋਇਆ ਪਿਆ, ਬਸ ਗਰਮੈਸ਼ ਥੋੜ੍ਹੀ ਜਿਹੀ ਹੈਗੀ ਆ। ਜੇ ਮੀਂਹ ਆ ਜੇ ਤਾਂ ਵਧੀਆ ਹੋ ਜਾਊਗਾ। ਤੇ ਦੁਪਹਿਰੇ ਬਣਾਏ ਸੀ ਆਪਾਂ ਨੇ ਰਾਈਸ ਤੇ ਉਹ ਖਾ ਲਏ। ਤੇ ਇੱਧਰ ਮੇਰੇ ਕੱਪੜੇ ਇੰਨੇ ਪਏ ਨੇ ਤੈਅ ਕਰਨ ਵਾਲੇ, ਵੈਸੇ ਲੱਗਦੀ ਹਾਂ ਹੁਣ ਮੈਂ ਉਹ ਚੇਅਰ 'ਤੇ ਪਏ ਨੇ ਇੱਧਰ ਤੈਅ ਕਰਨ ਵਾਲੇ ਕੱਪੜੇ, ਉਹ ਕਰਦੇ ਹਾਂ ਆਪਾਂ ਤੈਅ। ਤੇ ਚਾਹ ਦੀ ਘੁੱਟ ਪੀ ਕੇ ਫਿਰ ਲੱਗਦੇ ਹਾਂ ਆਪਾਂ ਕੱਪੜੇ ਤੈਅ ਕਰਨ। ਤੇ ਅੱਜ ਨਾ ਤਾਂ ਮੇਰੇ ਤੋਂ ਮਸ਼ੀਨ ਦਾ ਕੰਮ ਹੋਇਆ ਤੇ ਪਹਿਲਾਂ ਕਸਟਮਰ ਆ ਗਏ ਆਪਾਂ ਤੇ ਉਹਨਾਂ ਦਾ ਕੰਮ ਕੀਤਾ ਤੇ ਨਾਲ ਹੀ ਮੈਂ ਕੱਪੜੇ ਧੋਤੇ, ਬਹੁਤ ਸਾਰੇ ਹੋਏ ਪਏ ਸੀ ਕਿਉਂਕਿ 2 ਦਿਨ ਹੋ ਗਏ ਸੀ ਕੱਪੜੇ ਨਹੀਂ ਧੋਤੇ ਗਏ ਸੀਗੇ। ਤੇ ਕੱਪੜੇ ਵਗੈਰਾ ਧੋਤੇ ਜਾਂਦੇ ਬਸ ਬੱਚੇ ਆ ਗਏ। ਘਰ ਦੇ ਕੰਮ ਵੀ ਤਕਰੀਬਨ ਮੈਨੂੰ ਲੱਗਦਾ ਸ਼ਾਇਦ, ਹਾਂਜੀ, 11, 11:30 ਵਜੇ ਹੋਏ ਨੇ ਖਤਮ। ਤੇ ਉਸ ਤੋਂ ਬਾਅਦ ਕਸਟਮਰ ਆ ਗਏ, ਉਹਨਾਂ ਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਸ ਮੈਂ ਆਪਣਾ ਕੱਪੜੇ ਧੋਣ ਲੱਗ ਗਈ ਦੁਬਾਰੇ, ਥੋੜ੍ਹੇ ਜਿਹੇ ਰਹਿ ਗਏ ਸੀ। ਹੁਣ ਵੀ ਬੱਚਿਆਂ ਦੀਆਂ ਯੂਨੀਫਾਰਮ ਸੀਗੀਆਂ, ਉਹ ਪਾਈਆਂ ਹੋਈਆਂ ਨੇ ਮਸ਼ੀਨ 'ਚ ਤੇ ਮੈਂ ਕਿਹਾ ਚਲੋ ਆਪਾਂ ਇਹ ਵੀ ਧੋ ਦਈਏ। ਵੈਸੇ ਬੱਚਿਆਂ ਨੂੰ 2 ਦਿਨਾਂ ਦੀਆਂ ਛੁੱਟੀਆਂ ਗੀਆਂ, ਹੌਲੀਡੇ ਆ ਗਏ, ਸ਼ਨੀਵਾਰ ਤੇ ਐਤਵਾਰ, ਤੇ ਇਹਨਾਂ ਨੂੰ ਹੈਗੀ ਛੁੱਟੀ। ਦੇਖਦੇ ਹਾਂ ਹੁਣ ਕੱਲ੍ਹ ਨੂੰ ਕੀ ਕਰਨਗੇ। ਵੈਸੇ ਤਾਂ ਪੇਪਰ ਹੋ ਰਹੇ ਨੇ, ਨੂਰ ਨੂੰ ਤਾਂ ਹੈਗੀਆਂ ਨੇ ਤਿੰਨ ਛੁੱਟੀਆਂ, ਉਹ ਅੱਜ ਵੀ ਘਰੇ ਸੀ। ਤੇ ਚਲੋ ਜੀ, ਆਪਾਂ ਹੁਣ ਚਾਹ ਪੀ ਲਈਏ, ਫਿਰ ਆਪਣੇ ਲੱਗਦੇ ਆ ਕੰਮ ਧੰਦੇ ਤੇ। ਕੀ ਕਹਿੰਦੀਆਂ ਨੇ?
ਚੱਲਦੇ ਆ।
ਆਜੋ ਜੀ, ਤੁਸੀਂ ਵੀ ਪੀ ਲਓ ਚਾਹ, ਜਿਨ੍ਹਾਂ ਜਿਨ੍ਹਾਂ ਨੇ ਪੀਣੀ ਆ। ਤੇ ਚਲੋ ਜੀ, ਚਾਹ ਪਾਣੀ ਪੀ ਕੇ ਮੈਂ ਨਾ ਯੂਨੀਫਾਰਮ ਕੱਢਦਾ ਬੱਚਿਆਂ ਦੀ, ਫਿਰ ਕਰਦੇ ਆ ਕੋਈ ਹੋਰ ਕੰਮ ਧੰਦੇ ਕਰਨ ਲੱਗਦੇ ਆ। ਹਾਂਜੀ, ਬੇਟੀਆਂ ਚਲੇ ਗਈ ਸੀਗੀਆਂ ਟਿਊਸ਼ਨ ਤੇ ਆਪਣਾ ਤਿੰਨੋਂ ਹੀ, ਤੇ ਮੈਂ ਲੱਗ ਗਈ ਸੀ ਇੱਥੇ ਕੱਪੜੇ ਉਤਾਰਨ। ਤੇ ਪਹਿਲਾਂ ਤਾਂ ਆਇਆ ਸੀ ਜੀ ਬਹੁਤ ਸਾਰਾ ਬੱਦਲ, ਪਰ ਦੇਖੋ ਹੁਣ ਕਿੱਧਰੇ ਗਿਆ ਹੈ ਨਾ, ਕੋਈ ਬੱਦਲ ਵਗੈਰਾ ਨਹੀਂ ਹੈਗਾ। ਹਵਾ ਹੀ ਚੱਲੀ ਥੋੜ੍ਹੀ ਜਿਹੀ ਤੇ ਬੱਦਲ ਗਿਆ ਤੇ ਨਾਲ ਦੀ ਨਾਲ ਧੁੱਪ ਦੇਖੋ ਕਿੰਨੀ ਦੁਬਾਰੇ ਫੇਰ ਉਨੀ ਹੀ ਤਿੱਖੀ ਧੁੱਪ ਆ ਜਿਹੜੀ ਨਿਕਲੀ, ਉਨੀ ਹੀ ਗਰਮੀ ਫੇਰ ਹੋ ਗਈ। ਤੇ ਪਹਿਲਾਂ ਇੱਦਾਂ ਲੱਗਦਾ ਸੀ, ਥੋੜ੍ਹੀ ਜਿਹੀ ਆਸ ਜਿਹੀ ਹੋ ਗਈ ਸੀ ਬੱਦਲ ਨੂੰ ਦੇਖ ਕੇ ਵੀ ਚਲੋ ਮੀਂਹ ਆ ਜੂ, ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜੂ। ਪਹਿਲਾਂ ਤਾਂ ਕਈ ਦਿਨ ਲਗਾਤਾਰ ਹੀ ਡੇਲੀ ਮੀਂਹ ਆਉਂਦਾ ਰਿਹਾ, ਪਰ ਹੁਣ ਤਾਂ ਕਾਫੀ ਦਿਨ ਹੋ ਗਏ, ਹੁਣ ਤਾਂ ਮੀਂਹ ਬਿਲਕੁਲ ਵੀ ਨਹੀਂ ਆਇਆ।
ਤੇ ਲਓ ਜੀ, ਇੱਥੇ ਜਿੰਨੇ ਸੁੱਕੇ ਸੁੱਕੇ ਕੱਪੜੇ ਸੀਗੇ ਮੈਂ ਸਾਰੇ ਉਤਾਰ ਲਊਂਗੀ ਨਾਲ ਦੀ ਨਾਲ ਹੀ। ਤੇ ਕੁਛ ਮੇਰੇ ਬੱਚਿਆਂ ਦੀ ਯੂਨੀਫਾਰਮ ਵਗੈਰਾ ਤੇ ਕੁਛ ਹੋਰ ਕੱਪੜੇ ਮੈਂ ਧੋ ਰੱਖੇ ਸੀਗੇ, ਨਾਲ ਦੀ ਨਾਲ ਆਪਾਂ ਉਹ ਪਾ ਦਾਂਗੇ ਸੁੱਕਣੇ, ਕਿਉਂਕਿ ਕੱਲ੍ਹ ਨੂੰ ਮੈਂ ਕੱਪੜੇ ਨਹੀਂ ਧੋਂਦੀ ਹੈਗੀ, ਕਿਉਂਕਿ ਮੈਂ ਇੱਕ ਅੱਧੇ ਦਿਨ ਦੀ ਰੈਸਟ ਆ ਜਿਹੜੀ ਲੈ ਲੈਂਦੀ ਹੁੰਦੀ ਹਾਂ। ਤੁਹਾਨੂੰ ਪਤਾ ਡੇਲੀ ਕੱਪੜੇ ਧੋ ਧੋ ਕੇ ਵੀ ਜੀ ਅੱਕ ਜਾਂਦਾ। ਕਈ ਵਾਰੀ ਇੱਦਾਂ ਹੋ ਜਾਂਦਾ, ਜਦੋਂ ਜ਼ਿਆਦਾ ਹੋਣ ਫਿਰ ਮੈਂ ਭਾਵੇਂ ਦੀ ਮਸ਼ੀਨ ਲਗਾ ਦਾਂ, ਨਹੀਂ ਤਾਂ ਮੈਂ ਇੱਕ ਦਿਨ ਰੈਸਟ ਲਾਜ਼ਮੀ ਲੈਂਦੀ ਹੁੰਦੀ ਹਾਂ। ਪਰ ਇਹ ਮੇਰੇ ਜਿਹੜੇ ਕੱਪੜੇ ਸੀ, ਇਹ ਜੀ ਤੀਜੇ ਦਿਨ ਧੋਏ ਸੀਗੇ ਮੈਂ ਕੱਪੜੇ, 2 ਦਿਨ ਨਹੀਂ ਸੀ ਮੇਰੇ ਤੋਂ ਧੋਏ ਗਏ, ਕਿਉਂਕਿ ਰਿਸ਼ਤੇਦਾਰੀ 'ਚ ਆਪਣੇ ਮਰਗਤ ਹੋ ਗਈ ਸੀ, ਬਸ ਉੱਧਰ ਜਾਣਾ ਆਉਣਾ ਪਿਆ ਹੈ ਨਾ। ਫਿਰ ਤੁਹਾਨੂੰ ਪਤਾ ਆ ਕੇ ਕੰਮ ਨਹੀਂ ਹੁੰਦਾ ਹੈਗਾ, ਖਾਸ ਕਰ ਕੱਪੜੇ ਵਗੈਰਾ ਧੋਣ ਦਾ ਹੈ ਨਾ। ਕੁਛ ਥਕੇਵਾਂ ਹੋ ਜਾਂਦਾ, ਕੁਛ ਬਸ ਤੁਹਾਨੂੰ ਪਤਾ ਹੈ ਜਦੋਂ ਆ ਕੇ ਹੈ ਨਾ ਆਪਦਾ ਮਨ ਵੀ ਅਫਸੋਸੀ ਜਿਹੇ 'ਚ ਹੋ ਜਾਂਦਾ ਗਾ। ਤੇ ਲਓ ਜੀ, ਇੱਧਰ ਦੇਖੋ ਆਪਣੇ ਬੂਟੇ ਕਿੰਨੇ ਸੋਹਣੇ ਹੋ ਰਹੇ ਨੇ ਸਾਰੇ। ਤੇ ਇਹ ਹੈਗਾ ਜੀ ਰੋਜ਼, ਪਰ ਇਹਨੂੰ ਲੱਗੇ ਨਹੀਂ, ਪਹਿਲਾਂ ਤਾਂ ਲੱਗਦੇ ਰਹੇ ਪਰ ਹੁਣ ਬਿਲਕੁਲ ਵੀ ਨਹੀਂ ਲੱਗੇ ਹੈਗੇ। ਤੇ ਇਹ ਦੇਖੋ ਆਪਾਂ ਨੇ ਲਗਾ ਰੱਖੀ ਹੈ ਮੇਥੀ, ਛੋਟੀ ਛੋਟੀ ਹੋ ਗਈ ਹੁਣ ਇਹ। ਤੇ ਲਓ ਜੀ, ਆਪਣੇ ਕੱਪੜੇ ਵਗੈਰਾ ਸੁੱਕਣੇ ਆਪਣੇ ਪੈ ਗਏ। ਤੇ ਨਾਲ ਦੀ ਨਾਲ ਬਸ ਮੈਂ, ਹਾਂਜੀ, ਕੱਪੜੇ ਵਗੈਰਾ ਸੁੱਕਣੇ ਪਾਉਣ ਤੋਂ ਬਾਅਦ ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਤਕਰੀਬਨ ਟਾਈਮ ਇੱਥੇ 4:45 ਦਾ ਹੋ ਗਿਆ ਸੀ ਤੇ ਦੁਪਹਿਰ ਵਾਲੇ ਸੀਗੇ ਆਪਣੇ ਬਰਤਨ, ਚਾਹ ਵਗੈਰਾ ਪੀਤੀ ਸੀ। ਮੈਂ ਕਿਹਾ ਚਲੋ ਆਪਾਂ ਨਾਲ ਦੀ ਨਾਲ ਇਹ ਸਾਫ਼ ਕਰਦੀ ਹਾਂ ਨਾ, ਫਿਰ ਮੇਰੇ ਕੋਲ ਆਉਣ ਸੀ ਕਸਟਮਰ ਥਰੈਡਿੰਗ ਵਗੈਰਾ ਕਰਾਉਣ ਲਈ। ਫੋਨ ਆਇਆ ਸੀ ਉਹਨਾਂ ਦਾ ਤੇ ਮੈਨੂੰ ਹੋ ਗਿਆ ਜਲਦੀ ਜਲਦੀ। ਮੈਂ ਕਿਹਾ ਚਲੋ ਆਪਣੇ ਜਿਹੜੇ ਕੰਮ ਨੇ ਆਪਾਂ ਕਿਚਨ ਵਗੈਰਾ ਦੇ ਖਤਮ ਕਰ ਦਈਏ, ਇੱਕ ਵਾਰੀ ਕਿਚਨ ਕਲੀਨ ਕਰ ਦਈਏ, ਨਾਲ ਦੀ ਨਾਲ ਆਪਾਂ ਫਿਰ ਦਾਲ ਵਗੈਰਾ ਵੀ ਧਰਨੀ ਸੀਗੀ। ਤੇ ਮੈਂ ਕਿਹਾ ਫਿਰ ਆਪਾਂ ਆਰਾਮਦਾਰੀ ਨਾਲ ਉਹਨਾਂ ਦਾ ਆਪਣਾ ਜਿਹੜਾ ਕੰਮ ਆ ਕਰ ਦਾਂਗੇ, ਕਿਉਂਕਿ ਤੁਹਾਨੂੰ ਪਤਾ ਜਦੋਂ ਕੰਮ ਪਿਆ ਹੋਵੇ ਮਨ 'ਤੇ ਨਾ ਥੋੜ੍ਹਾ ਜਿਹਾ ਬੋਝ ਜਿਹਾ ਬਣਿਆ ਰਹਿੰਦਾ ਗਾ। ਮੈਨੂੰ ਉਹ ਚੀਜ਼ ਬਿਲਕੁਲ ਵੀ ਨਹੀਂ ਚੰਗੀ ਲੱਗਦੀ। ਮੈਨੂੰ ਇੱਦਾਂ ਹੁੰਦਾ ਵੀ ਨਾਲ ਦੀ ਨਾਲ ਆਪਣੇ ਜਿਹੜੇ ਕੰਮ ਨੇ ਵੀ ਨਾਲ ਦੀ ਨਾਲ ਖਤਮ ਕਰਦੀ ਜਾਵਾਂ, ਜਿਵੇਂ ਕਿ ਬੱਚਿਆਂ ਦੇ ਟਿਫਨ ਵਗੈਰਾ ਸੀ। ਜੀ, ਇੰਨੇ ਕੱਪੜੇ ਆਪਾਂ ਨੇ ਲਾ ਦਿੱਤੇ ਨੇ ਤੈਅ। ਤੇ ਇੱਧਰ ਲੱਗੀਆਂ ਹੋਈਆਂ ਨੂਰ ਵਰਗੀ ਮਸਤੀ ਕਰਨ, ਤੇ ਟਿਊਸ਼ਨ ਤੋਂ ਹੁਣੀ ਆਈਆਂ ਨੇ ਇਹ। ਕਿਵੇਂ ਨੂਰ ਹੁਣ? ਨੂਰ ਹੋ ਰਿਹਾ ਸੀ ਜੀ ਆਪਣਾ ਬਿਮਾਰ 2-3 ਦਿਨਾਂ ਤੋਂ ਹੈ ਨਾ, ਖੰਘ ਜ਼ੁਕਾਮ, ਮੌਸਮ ਚੇਂਜ ਹੋਣ ਕਰਕੇ ਨਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਇਹਦਾ। ਅੱਜ ਥੋੜ੍ਹਾ ਜਿਹਾ। ਤੈਨੂੰ ਕਿਵੇਂ ਪਤਾ ਮੀਂਹ ਆਊਗਾ? ਹੈਂ, ਦੱਸੀਂ ਮੈਨੂੰ, ਕਿਵੇਂ ਆਊਗਾ ਮੀਂਹ, ਤੈਨੂੰ ਕਿਵੇਂ ਪਤਾ? ਆ ਦੇਖੋ ਇਹਦੇ ਕੱਪੜਿਆਂ ਦੀ ਸ਼ਰਟ ਅੱਡ ਦੀ ਪਾ ਰੱਖੀ ਇਹਨੇ ਪਜਾਮੀ ਨਾਲ ਦੀ, ਤੇ ਇਹਨੇ ਨਿੱਕਰ ਆਪਣੀ ਅੱਡ ਦੀ ਪਾ ਰੱਖੀ। ਦੇਖੋ ਮੈਚਿੰਗ ਕੀਤੀ ਹੋਈ ਨੂਰ ਨੇ।
ਇਹ ਲੱਗਾ।
ਚਲੋ ਜੀ, ਇੰਨੇ ਆਪਣੇ ਕੱਪੜੇ ਹੋ ਗਏ ਨੇ ਤੈਅ।
ਇਹ ਲੱਗ।
ਪ੍ਰੈਸ ਮੈਂ ਨਹੀਂ ਕੀਤੇ ਹੈਗੇ, ਪ੍ਰੈਸ ਫੇਰ ਕਰੂੰਗੀ ਅੱਜ ਨਾ। ਹੁਣ ਮੈਂ ਥੋੜ੍ਹਾ ਜਿਹਾ ਹੋਰ ਕੰਮ ਕਰਨਾ ਸੀਗਾ ਤੇ ਪਹਿਲਾਂ ਕਸਟਮਰ ਆ ਗਏ ਮੇਰੇ ਕੋਲੇ ਤੇ ਉਹਨਾਂ ਦੀ ਥਰੈਡਿੰਗ ਵਗੈਰਾ ਕੀਤੀ। ਉਸ ਤੋਂ ਬਾਅਦ ਮੈਂ ਲਗਾਤੇ ਕੱਪੜੇ ਤੈਅ, ਕੁਛ ਮੈਂ ਰੱਖ ਆਈ ਆਂਗੀ।
ਤੇ ਕੁਛ ਆਪਾਂ ਰੱਖਦੇ ਹਾਂ ਹੁਣ।
ਹਾਂਜੀ, ਇੱਥੇ ਦੇਖੋ ਹੋ ਗਿਆ ਸ਼ਾਮ ਦਾ ਟਾਈਮ, ਤਕਰੀਬਨ 6:45 ਦਾ ਟਾਈਮ ਜੀ ਇੱਥੇ ਹੋ ਗਿਆ। ਦਾਲ ਮੈਂ ਨਾ ਪਹਿਲਾਂ ਹੀ ਭਿਉਂ ਗਈ ਸੀਗੀ ਮੂੰਗੀ ਤੇ ਦਲੇ ਛੋਲੇ। ਤਕਰੀਬਨ ਇਹਨੂੰ ਅੱਧਾ ਪੌਣਾ ਘੰਟਾ ਮੈਂ ਭਿਉਂਤਾ ਸੀਗਾ। ਮੇਰੇ ਕੋਲ ਜਿੰਨਾ ਚਿਰ ਕਸਟਮਰ ਆਏ, ਮੈਂ ਜਾਣ ਤੋਂ ਪਹਿਲਾਂ ਦਾਲ ਭਿਉਂ ਗਈ ਤੇ ਉਸ ਤੋਂ ਬਾਅਦ ਬਸ ਹੁਣ ਮੈਂ ਆ ਗਈ ਸੀ ਸਿੱਧਾ ਕਿਚਨ ਦੇ ਵਿੱਚ। ਬਰਤਨ ਵਗੈਰਾ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਪਤਾ ਜਿਵੇਂ ਕਿ ਵਾਸ਼ ਕਰ ਹੀ ਦਿੱਤੇ ਸੀਗੇ। ਤੇ ਬਸ ਹੁਣ ਮੈਂ ਦਾਲ ਰੱਖ ਕੇ ਨਾਲ ਦੀ ਨਾਲ ਆਪਣਾ ਮਸਾਲਾ ਜਿਹੜਾ ਉਹ ਕੱਟ ਲੂੰਗੀ, ਲਸਣ ਪਿਆਜ਼ ਹੁੰਦਾ ਨਾ ਜ਼ਿਆਦਾਤਰ। ਵੈਸੇ ਦਾਲ ਸੀਗੀ ਆਪਣੀ ਮੂੰਗੀ ਦਲੇ ਛੋਲਿਆਂ ਦੀ। ਇਹ ਵਾਲੀ ਦਾਲ ਦੇ ਵਿੱਚ ਆ ਨਾ ਜਿਹੜਾ ਆਪਾਂ ਅਦਰਕ ਲਸਣ ਆ ਪਹਿਲਾਂ ਵੀ ਪਾ ਸਕਦੇ ਜੇ, ਪਹਿਲਾਂ ਤੜਕਾ ਵਗੈਰਾ ਲਗਾ ਕੇ। ਕਈ ਇੱਦਾਂ ਹੀ ਕਰਦੇ ਨੇ, ਪਹਿਲਾਂ ਤੜਕਾ ਲਗਾ ਕੇ ਬਾਅਦ ਵਿੱਚ ਵਿੱਚ ਮੂੰਗੀ ਵਗੈਰਾ ਪਾ ਕੇ ਪਾਣੀ ਪਾ ਦਿੰਦੇ ਨੇ, ਹੈ ਨਾ। ਉੱਦਾਂ ਵੀ ਬਣ ਜਾਂਦੀ ਹੈ, ਪਰ ਮੈਂ ਜਿਹੜਾ ਮੇਰਾ ਤਰੀਕਾ ਹੈ ਨਾ, ਆਲਮੋਸਟ ਕਈ ਭੈਣਾਂ ਨੇ ਜਿਹੜੀਆਂ ਇੱਦਾਂ ਹੀ ਬਣਾਉਂਦੀਆਂ ਨੇ, ਬਾਅਦ ਵਿੱਚ ਜਿਹੜਾ ਤੜਕਾ ਆਪਾਂ ਲਗਾ ਦਿੰਦੇ ਹਾਂ। ਪਾਣੀ ਗਰਮ ਹੋ ਗਿਆ ਸੀ ਜੀ, ਨਾਲ ਦੀ ਨਾਲ ਮੈਂ ਮੂੰਗੀ ਦੇ ਆਪਣਾ ਜਿਹੜੀ ਦਾਲ ਸੀਗੀ ਉਹ ਪਾਤੀ ਸੀਗੀ ਵਿੱਚ। ਹੁਣ ਮੈਂ ਪਾਊਂ ਇੱਥੇ ਹਲਦੀ, ਨਮਕ, ਮਿਰਚ, ਹੈ ਨਾ, ਤਿੰਨੇ ਚਾਰੇ ਚੀਜ਼ਾਂ, ਗਰਮ ਮਸਾਲਾ। ਤੇ ਇਹ ਆਪਾਂ ਪਾ ਕੇ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਤਕਰੀਬਨ ਤਿੰਨ ਕੁ ਸੀਟੀਆਂ ਦੇ ਵਿੱਚ ਦਾਲ ਆ ਜਿਹੜੀ ਆਪਣੀ ਬਣ ਜੂਗੀ। ਤੇ ਬਸ ਜੀ, ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਇੱਥੇ ਆਟਾ ਗੁੰਨਣ ਲੱਗ ਜੂਗੀ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਣੇ ਜਿਹੜੇ ਕੰਮ ਨੇ ਖਤਮ ਹੁੰਦੇ ਜਾਣ। ਹਾਂਜੀ, ਜਿੰਨਾ ਕੁ ਟਾਈਮ ਆਪਣੀ ਦਾਲ ਰਿੱਝੂਗੀ, ਉਨਾ ਟਾਈਮ ਮੈਂ ਲਸਣ ਜਿਹੜਾ ਪਿਆਜ਼ ਆਪਣੇ ਦੋਨੇ ਚੀਜ਼ਾਂ ਆਪਾਂ ਕੱਟ ਕੇ ਰੱਖ ਲਾਂਗੇ, ਫਿਰ ਆਪਾਂ ਗੁੰਨਾਂਗੇ ਆਟਾ। ਤੇ ਇੱਥੇ ਦੇਖੋ ਮੈਨੂੰ ਪਸੀਨਾ ਕਿੰਨਾ ਆਇਆ ਹੈ। ਵੀਡੀਓ ਐਡੀਟਿੰਗ ਕਰਨ ਦੇ ਟਾਈਮ ਮੈਂ ਦੇਖਿਆ ਬਹੁਤ ਜ਼ਿਆਦਾ ਹੈ ਨਾ, ਗਰਮੀ ਵੀ ਬਹੁਤ ਸੀਗੀ ਕਿਚਨ ਦੇ ਵਿੱਚ। ਵੈਸੇ ਬਾਹਰ ਬੱਦਲਵਾਈ ਹੋਈ ਪਈ ਸੀਗੀ, ਹਵਾ ਚੱਲ ਰਹੀ ਸੀ ਠੰਡੀ, ਪਰ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਗਰਮੈਸ਼ ਸੀਗੀ। ਕੁਛ ਜਿਹੜੀਆਂ ਕੰਧਾਂ ਨੇ ਹੈ ਨਾ, ਉਹ ਤਪੀਆਂ ਹੁੰਦੀਆਂ, ਉਹਦੇ ਕਰਕੇ ਜਿਹੜੀ ਗਰਮੈਸ਼ ਆ ਬਹੁਤ ਜ਼ਿਆਦਾ ਹੁੰਦੀ ਹੈ। ਤੇ ਨਾਲ ਦੀ ਨਾਲ ਇੱਥੇ ਜੀ ਮੈਂ ਪਾਤੀ ਸੀ ਇੱਕ ਕੜਛੀ ਘਿਓ ਦੀ ਦੇਸੀ ਦੀ। ਉਹਦੇ ਨਾਲ ਜਿਹੜੀ ਆਪਣੀ ਦਾਲ ਦਾ ਟੇਸਟ ਆ ਬਹੁਤ ਜ਼ਿਆਦਾ ਵਧੀਆ ਆਉਂਦਾ ਗਾ, ਹੈ ਨਾ। ਤੇ ਬਾਕੀ ਜਿਹੜੀ ਦਾਲ ਆ ਕੁੱਕਰ ਤੋਂ ਬਾਹਰ ਵੀ ਨਿਕਲਦੀ ਹੈਗੀ। ਤੇ ਲਓ ਜੀ, ਇੱਥੇ ਮੈਂ ਮਸਾਲਾ ਵਗੈਰਾ ਆਪਣਾ ਕੱਟ ਕੇ ਰੱਖ ਲਿਆ ਤੇ ਨਾਲ ਹੀ ਮੈਂ ਛਾਣ ਲਈ ਸੀ ਆਟਾ। ਤੇ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ, ਕਿਉਂਕਿ ਜਦੋਂ ਆਪਾਂ ਆਟਾ ਗੁੰਨ ਕੇ 10-15 ਕੁ ਮਿੰਟ ਦੀ ਰੈਸਟ 'ਤੇ ਰੱਖ ਦਿੰਦੇ ਹਾਂ ਨਾ, ਤਾਂ ਰੋਟੀਆਂ ਬਹੁਤ ਸੋਹਣੀਆਂ ਬਣਦੀਆਂ ਨੇਗੀਆਂ। ਤੇ ਜੇਕਰ ਆਪਾਂ ਨਾਲ ਦੀ ਨਾਲ ਬਣਾਉਣ ਲੱਗ ਜਾਂਦੇ ਹਾਂ ਨਾ, ਫਿਰ ਉੱਦਾਂ ਦਾ ਜਿਹੜਾ ਟੇਸਟ ਨਹੀਂ ਆਉਂਦਾ, ਟੇਸਟ ਵੀ ਨਹੀਂ, ਬਾਕੀ ਜਿਹੜੀ ਬਣਤਰ ਆ ਰੋਟੀ ਦੀ ਉਹ ਵੀ ਨਹੀਂ ਸੋਹਣੀ ਆਉਂਦੀ ਹੈਗੀ, ਹੈ ਨਾ ਜੀ। ਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਗਰ ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੁੰਦੀ ਆ, ਪਲੀਜ਼ ਉਹ ਵੀ ਆਪਦੀ ਵੱਡੀ ਛੋਟੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਹੈ ਨਾ, ਹੋਰ ਕੁਛ ਨਹੀਂ, ਬਸ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਹੈ ਨਾ ਤੁਹਾਡੀ ਹੈਲਪ ਦੀ।
ਲਓ ਜੀ, ਮਸਾਲਾ ਆਪਣਾ ਭੁੰਨ ਚੁੱਕਿਆ, ਤੜਕਾ ਆਪਾਂ ਨੇ ਲਗਾਤਾ ਤੇ ਇੱਧਰ ਆਪਣੀ ਦਾਲ ਬਸ ਬਣ ਗਈ ਆਲਮੋਸਟ ਤੇ ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ। ਬੇਟੀ ਆ ਗਈ ਟਿਊਸ਼ਨ ਤੋਂ, ਆਪਾਂ ਹੁਣ ਬਸ ਰੋਟੀ ਰੂਟੀ ਬਣਾ ਕੇ ਆਪਣਾ ਕੰਮ ਖਤਮ ਕਰੀਏ। ਤੇ ਹੋਰ ਸੁਣਾਓ ਜੀ, ਸਾਰੇ ਜਣੇ ਕਿਵੇਂ ਹੋ? ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਪਹਿਲੀ ਵਾਰੀ ਆਉਂਦੇ ਹੋਗੇ। ਲਓ ਜੀ, ਤੜਕਾ ਆਪਣਾ ਤਿਆਰ ਆ। ਦਾਲ ਬਣਾਈ ਆਪਾਂ ਨੇ ਮੂੰਗੀ, ਨਾਲ ਤਲੇ ਛੋਲੇ।
ਕਿਹਨੂੰ ਕਿਹਨੂੰ ਪਸੰਦ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਸਾਰੀ ਰਲੂਆ। ਤੜਕਾ।
ਅੱਛਾ। ਲਓ ਜੀ, ਦਾਲ ਆਪਾਂ ਨਾ ਥੋੜ੍ਹਾ ਜਿਹਾ ਚਿਰ ਮਸਾਲਾ ਤੜਕਾ ਲਗਾਉਣ ਤੋਂ ਬਾਅਦ ਆਪਾਂ ਨੇ ਉਬਾਲੀ ਦੇਣੀ ਰੱਖ ਦਿੱਤੀ, ਥੋੜ੍ਹਾ ਜਿਹਾ ਆਪਾਂ ਨੇ ਇਹਨੂੰ ਰਿੱਝਾ ਲਿਆ ਤੇ ਆਟਾ ਆਪਣਾ ਗੁੰਨਿਆ ਪਿਆ ਸੀ, ਤਵਾ ਆਪਾਂ ਨੇ ਧੋ ਕੇ ਰੱਖਤਾ ਤੇ ਹੁਣ ਮੈਂ ਲੱਗੀ ਆਂ ਰੋਟੀ ਪਕਾਉਣ। ਤੇ ਆਜੋ ਜੀ, ਤੁਸੀਂ ਵੀ ਖਾ ਲਓ ਰੋਟੀ। ਤੇ ਬਸ ਆਪਾਂ ਬੱਚਿਆਂ ਨੂੰ ਮਾਰਦੇ ਆਵਾਜ਼, ਬੱਚੇ ਖਾ ਲੈਣਗੇ, ਨਾਲ ਹੀ ਪਾਪਾ ਜੀ ਖਾ ਲੈਣਗੇ। ਤੇ ਹੋਰ ਸੁਣਾਓ ਜੀ, ਮੌਸਮ ਸਾਰੇ ਕਿਵੇਂ ਆ? ਤੇ ਸਾਡੇ ਤਾਂ ਨਾ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈਗਾ, ਜਾਣੀ ਹੁਣ ਨਾ ਅੱਜ ਹਵਾ ਚੱਲ ਰਹੀ ਹੈ, ਠੰਡੀ ਠੰਡੀ ਹਵਾ, ਵੀ ਮੌਸਮ ਨਾ ਇਹਨਾਂ ਦਾ ਹੋ ਰਿਹਾ ਗਾ, ਬੱਦਲਵਾਈ ਜ਼ਿਆਦਾ ਮੌਸਮ ਹੋਇਆ ਪਿਆ ਵਾ। ਮੀਂਹ ਤਾਂ ਨਹੀਂ ਆਇਆ ਹੈਗਾ, ਪਰ ਮੌਸਮ ਬੱਦਲਵਾਈ ਵਾਲਾ ਹੋ ਰਿਹਾ। ਥੋੜ੍ਹੀ ਜਿਹੀ ਕਿਚਨ 'ਚ ਖੜ੍ਹਿਆਂ ਨੂੰ ਤਾਂ ਗਰਮੀ ਲੱਗਦੀ ਆ, ਬਟ ਉਨੀ ਗਰਮੀ ਨਹੀਂ ਹੈਗੀ, ਅੱਗੇ ਨਾਲੋਂ ਫਰਕ ਆ ਥੋੜ੍ਹਾ ਜਿਹਾ। ਚਲੋ ਜੀ, ਰੋਟੀ ਰੂਟੀ ਪਕਾ ਕੇ ਆਪਾਂ ਬੱਚਿਆਂ ਨੂੰ ਖਿਲਾ ਦਈਏ। ਟਾਈਮ ਮੈਨੂੰ ਲੱਗਦਾ 7:45 ਦਾ ਟਾਈਮ ਆ ਜਿਹੜਾ ਹੋ ਗਿਆ। ਸਾਹਿਬ ਜੀ ਹਲੇ ਆਏ ਨਹੀਂ, ਹੋ ਸਕਦਾ ਉਹਨਾਂ ਨੂੰ ਟਾਈਮ ਲੱਗ ਜੇ ਜਾਂ ਫਿਰ ਆ ਹੀ ਜਾਣ। ਇੱਕ ਨਾ ਮੈਨੂੰ ਕਾਟਨ ਦੀ ਚੁੰਨੀ ਲੈਣੀ ਬਹੁਤ ਵਧੀਆ ਲੱਗਦੀ ਹੈ। ਮੈਨੂੰ ਨਾ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਹਮੇਸ਼ਾ ਇਹਨਾਂ ਦੇ ਇੱਦਾਂ ਹੀ ਹਨਾ ਪ੍ਰਿੰਟ ਜਿਹੇ ਵਾਲੇ ਦੁਪੱਟੇ ਲੈ ਕੇ ਰੱਖਦੇ ਆ। ਤੇ ਜਿੱਦਾਂ ਬਸ ਆਪਾਂ ਨੂੰ ਆਪਦੇ ਮਨ ਨੂੰ ਹਨਾ, ਜਿਵੇਂ ਆਪਾਂ ਜਿਹਦੇ ਵਿੱਚ ਆਪਾਂ ਰਹਿੰਦੇ ਹੈਗੇ, ਮਤਲਬ ਕਿ ਆਪਦੇ ਆਪ ਨੂੰ ਆਪਾਂ ਕੰਫਰਟੇਬਲ ਜਿਹੇ ਰਹਿੰਦੇ ਹਾਂ ਹਨਾ। ਮੈਨੂੰ ਜ਼ਿਆਦਾ ਉਹ ਨਹੀਂ ਤੇ ਮੇਰੇ ਤੋਂ ਹੁੰਦਾ ਵੀ ਆਪਾਂ ਵੀਡੀਓ ਬਣਾਉਣੀ ਆ, ਉਹਦੇ ਵਿੱਚ ਮੈਂ ਤਿਆਰ ਵਗੈਰਾ ਇੱਦਾਂ ਸਪੈਸ਼ਲ ਹੋ ਕੇ ਆਵਾਂ, ਤੇ ਮੈਨੂੰ ਇਹ ਚੀਜ਼ ਨਹੀਂ ਪਸੰਦ ਹੈਗੀ। ਜਿੱਦਾਂ ਦੀ ਮੈਂ ਰਹਿੰਦੀ ਹਾਂ ਰਿਐਲਿਟੀ ਦੇ ਵਿੱਚ, ਜਿੱਦਾਂ ਦੀ ਮੈਂ ਘਰੇ ਆ, ਤੇ ਮੈਨੂੰ ਉੱਦਾਂ ਦਾ ਆਉਣਾ ਪਸੰਦ ਹੈਗਾ। ਜਿੰਨਾ ਕੁ ਮੈਂ ਹਲਕਾ ਫੁਲਕਾ ਜਿਹਾ ਮਾੜਾ ਮੋਟਾ ਮੇਕਅਪ ਕਰਦੀ ਹਾਂ, ਬਸ ਉਨਾ ਹੀ ਮੇਰਾ ਹੁੰਦਾ। ਨਾ ਮੈਂ ਕੱਪੜੇ ਵਗੈਰਾ ਅਲੱਗ ਤੋਂ, ਇਹ ਨਹੀਂ ਹੈਗਾ ਮੈਂ ਪੂਰਾ ਵੀ ਕੱਪੜੇ ਵਗੈਰਾ ਵਧੀਆ ਉਹ ਕਰਕੇ ਪਾ ਕੇ ਫੇਰ ਆਉਂਗੀ ਹਨਾ, ਇਹ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ ਹੈਗੀ। ਕਿਉਂਕਿ ਆਪਾਂ ਨਾ ਕੋਈ ਵੀ ਦਿਖਾਵਾ ਹੁੰਦਾ, ਆਪਾਂ 2-4 ਦਿਨ ਕਰ ਲਾਂਗੇ, ਹਮੇਸ਼ਾ ਲਈ ਆਪਾਂ ਉਹ ਨਹੀਂ ਕਰ ਸਕਦੇ ਹੈਗੇ ਹਨਾ। ਚੀਜ਼ ਲੱਗੇ ਪਏ ਨੇ, ਮੈਨੂੰ ਲੱਗਦਾ ਉਹਨਾਂ ਤੱਕ ਤਾਂ ਮੇਰੀ ਆਵਾਜ਼ ਜਾ ਹੀ ਨਹੀਂ ਰਹੀ।
ਕੀ ਲੈਣਾ ਤੈਨੂੰ? ਪਹਿਲਾਂ ਗੋਲੀ ਲੈਣੀ। Noor ਨੂੰ ਵੀ ਬਾਹਲੀ ਔਖੀ ਲੱਗਦੀ ਦਵਾਈ ਲੈਣੀ। ਕਹਿੰਦੀ ਬਸ ਹੁਣ ਹੁਣ ਲਊਗੀ, ਸਵੇਰੇ ਨਹੀਂ, ਸਵੇਰੇ ਸਵੇਰੇ ਨਹੀਂ ਕਹਿੰਦੀ ਮੈਂ ਲੈਂਦੀ। ਸਵੇਰੇ ਆਪਾਂ ਕੋਈ ਗੱਲ ਨਹੀਂ, ਨਹੀਂ ਲੈਂਦੇ, ਉਹ ਤਾਂ ਸਵੇਰ ਦੀ ਆਪਾਂ ਸਵੇਰ ਨਾਲ ਦੇਖਾਂਗੇ।
ਲੈਂਦਾ ਨਹੀਂ।
ਚੰਗਾ।
ਦਿੱਤੀ ਨਾ ਦੇਤੀ ਪਾਪਾ ਨੂੰ।
ਬਸ ਵੀ।
ਲੈਂਦਾ ਨਹੀਂ।
ਚੰਗਾ ਨਾ ਲਈ। ਕੀ ਕਹਿਣਗੇ ਪਾਪਾ? ਆਰਾਮ ਆ ਗਿਆ ਫਿਰ ਜ਼ਿਆਦਾ ਉਸ ਨਾਲ ਆਰਾਮ ਨਹੀਂ ਹੋਣਾ। ਆ ਕਰੀ ਆ, ਇੱਕ ਵਾਰੀ ਆ ਕਰ। ਉਹਨੂੰ ਦੁੱਗਣਾ ਪਾਣੀ ਪੀ ਲੈਣਾ ਤੂੰ। ਰੋਟੀ ਖਾ ਲਈ ਤੁਸੀਂ ਤਿੰਨਾਂ ਨੇ?
ਹਾਂਜੀ।
ਚਲੋ ਜੀ, Noor ਨੇ ਲੈ ਲਈ ਦਵਾਈ।
Noor, ਮਿੱਠੀ ਸੀ ਕਿ ਕੌੜੀ? ਰਿਵਿਊ ਦਿਓ।
ਥੋੜੀ।
ਕਿੰਨੀ ਕੁ?
ਕਿੰਨੀ ਕੁ ਹੋਣੀ ਸੀ? ਓਨੀ। ਸਾਂਭਿਆ ਹੋਇਆ। Noor ਆਪਣੀ ਦਵਾਈ ਆਪ ਸਾਂਭ ਕੇ ਆਊਗਾ ਨਾ। ਕਿੱਥੇ ਸਾਂਭ ਕੇ ਆਏਗਾ? ਉੱਪਰ ਵਾਲੀ ਦਵਾਈ ਰੱਖ ਦੇ ਵਿੱਚ।
ਡਨ।
ਇੰਨੀਆਂ ਲੱਤਾਂ ਮਾਰਨ ਦੀ ਕੀ ਲੋੜ ਆ? ਇਹਨੂੰ ਕੌਣ ਖੋਲ ਕੇ ਲੈ ਕੇ ਜਾਂਦਾ ਤੇਰੀ ਦਵਾਈ? ਕਿਸੇ ਨੇ ਕੀ ਕਰਨੀ ਆ?
ਡਨ।